ਜਿੰਨੀਆਂ ਵੀ ਜਥੇਬੰਦੀਆਂ ਆ ਕਿਸਾਨ ਮਜ਼ਦੂਰ ਕਿਰਤੀ ਲੋਕ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਬਾਕੀ ਜਿੰਨੇ ਜੈਤੋ ਸ਼ਹਿਰ ਨਿਵਾਸੀ ਆ ਜਿਹੜੇ ਦੁਕਾਨਦਾਰ ਖੜੇ ਆ ਭਰਾਵਾ ਮਨਿੰਦਰ ਸੋਟਾ ਸਭ ਦਾ ਲੋਕਵਾ ਚੈਨਲ ਜਿਹੜਾ ਲੋਕਾਂ ਦੀ ਆਵਾਜ਼ ਚੱਕਦਾ ਸੀ ਅੱਜ ਜ਼ਰੂਰ ਉਤਾ ਲੋਕਾਂ ਨੂੰ ਵੀ ਲੋਕ ਲੋਕਵਾਜ਼ ਦੀ ਆਵਾਜ਼ ਚੱਕਣਾ ਉਹ ਭਰਾਵਾ ਮਨਿੰਦਰ ਨੂੰ ਵੀ ਬਹੁਤ ਔਫਰਾਂ ਆ ਇਹ ਵੀ ਚੰਡੀਗੜ੍ਹ ਦੇ ਵਿੱਚ ਆ ਤਾਂ ਦਫ਼ਤਰ ਖੋਲ੍ਹ ਸਕਦਾ ਸੀ ਇਹ ਵੀ ਚੰਡੀਗੜ੍ਹ ਦੇ ਵਿੱਚ ਹਜ਼ਾਰਾਂ ਲੱਖਾਂ ਕਰੋੜਾਂ ਰੁਪਈਆ ਦਾ ਇਸ਼ਤਿਹਾਰ ਸਰਕਾਰ ਤੋਂ ਲੈ ਸਕਦਾ ਸੀ ਪਰ ਇਹਨੇ ਕਿਰਤੀ ਲੋਕਾਂ ਦੀ ਦਬਲੇ ਕੁਚਲੇ ਲੋਕਾਂ ਦੀ ਕਿਸਾਨਾਂ ਦੀ ਮਜ਼ਦੂਰਾਂ ਦੀ ਛੋਟੇ ਦੁਕਾਨਦਾਰਾਂ ਦੀ ਵੇੜੀ ਵਾਲੇ ਦੀ ਆਮ ਲੋਕਾਂ ਦੀ ਆਵਾਜ਼ ਚੱਕਿਆ ਤੇ ਸਰਕਾਰਾਂ ਦੇ ਚਿੱਠੇ ਸਾਹਮਣੇ ਲਿਆਦਿਆ ਆ ਕਰ ਕੇ ਨਾ ਤੋਂ ਬਰਦਾਸ਼ਤ ਨਹੀਂ ਹੋਇਆ ਜਿਹੜਾ ਪਰਚਾ ਬਲਕਾਰ ਸਿੱਧੂ ਤੇ ਹੋਣਾ ਚਾਹੀਦਾ ਸੀ 1 ਐਮ ਐਲ 1.5 ਲੱਖ ਵੋਟ ਨਾਲ ਪੜਿਆ ਤੇ ਉਹ ਐਮ ਐਲ ਸਾਡੀਆਂ ਧੀਆ ਪੈਣਾ ਬਾਰੇ ਇਹੋ ਜੀ ਛਤਾਵਲੀ ਵਰਤੇ ਭਗਵੰਤ ਮਾਨਸਿਆ ਤੂੰ ਆਪ ਕਰਾ ਦਾ ਮੁੰਡਾ ਸੀ ਤੇਰਾ ਫਰਜਮੰਦਾ ਸੀ ਇਹਨੂੰ ਪਾਰਟੀ ਚੋਂ ਬਰਖਾਸਤ ਕਰਕੇ ਬਾਹਰ ਕੱਢ ਕੇ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਸਿੱਟਿਆ ਹੁੰਦਾ ਜਿਹੜਾ ਤਿਆਂ ਤੇ ਪੜਾਉਂਦਿਆਂ ਆ ਮਜ਼ਾਕ ਡਾਉਂਦਾ ਹੈ ਚੈਨਲਾਂ ਦੇ ਉੱਤੇ ਮਨਿੰਦਰਜੀਤ ਸਿੱਧੂ ਨੇ ਜਿਗਰਾ ਕੀਤਾ ਭਰਾਵਾ ਜਿਗਰਾ ਵੀ ਸਰਕਾਰ ਦੇ ਆ ਚਿੱਠੇ ਆ ਆ ਬਦਲਾ ਆ ਪੰਜਾਬ ਦੇ ਵਿੱਚ ਉਹ ਦਿਖਾਇਆ ਜੋ ਆਡੀਓ ਦੇ ਕੁਲੇ ਹੋਈ ਆ ਫਿਰ ਲੋਕਵਾ ਚੈਨਲ ਨੇ ਇਹ ਕਿਹਾ ਵੀ ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ ਪਰ ਜੋ ਆਇਆ ਫਰਤ ਬੰਦਾ ਪੱਤਰਕਾਰ ਭਾਈਚਾਰੇ ਦਾ ਦਿਖਾਉਣ ਦਾ ਉਹਨੇ ਦਿਖਾਇਆ ਫਿਰ ਪਿਛਲੇ ਸਮੇਂ ਦੇ ਵਿੱਚ ਇੱਥੇ ਚੰਦਪਾਣ ਦੇ ਵਿੱਚ ਜੋ ਕਾਂਡ ਵਾਪਰਿਆ ਉੱਥੇ ਮਜ਼ਦੂਰਾਂ ਨੂੰ ਛੱਲੀਆਂ ਨੂੰ ਭੁੰਨਿਆ ਗਿਆ ਜੇ ਉਹਦੀ ਆਵਾਜ਼ ਚੱਕੀ ਹੈ ਮਨਿੰਦਰਜੀ ਸਿੱਧੂ ਨੇ ਤੇ ਭਰਾਵੋ ਇੱਥੇ ਪ੍ਰਸ਼ਾਸਨ ਨੂੰ ਮੂੰਹ ਦੀ ਖਾਣੀ ਪਈ ਹੈ ਮਜ਼ਦੂਰ ਜਥੇਬੰਦੀਆਂ ਨੇ ਸੰਗਰਾਜ ਕੀਤਾ ਕਿਸਾਨਾਂ ਨੇ ਸੰਗਰਾਜ ਕੀਤਾ ਉਹ ਮੂੰਹ ਦੀ ਖਾਣੀ ਥੁੱਕ ਕੇ ਸਰਕਾਰ ਨੂੰ ਝਟਨਾ ਪਿਆ ਪਰਚੇ ਰੱਤ ਕਰਨੇ ਪਏ ਤੇ ਉਹ ਹਾਕਮਾਂ ਤੇ ਪਰਚੇ ਦਰਜ ਕਰਨੇ ਪਏ ਤੇ ਉਹ ਤਾਂ ਲੋਕਾਂ ਨੂੰ ਛੇ ਚੋਂ ਕੱਢਣਾ ਪਿਆ ਉਹ ਸਰਕਾਰ ਨੂੰ ਬਰਦਾਸ਼ਤ ਨਹੀਂ ਹੋਇਆ ਫਿਰ ਤੀਜੀ ਗੱਲ ਜਿਹੜੀ ਪੁਲਿਸ ਮਹਿਕਮੇ ਤੇ ਮਨਿੰਦਰ ਬੋਲਿਆ ਸੀ ਪਿਛਲੇ ਦਿਨੀ ਵੀ ਛੋਟਿਆਂ ਨੂੰ ਤਾਂ ਤੁਸੀਂ ਬਲੀ ਦਾ ਬੱਕਰਾ ਬਣਾਤਾ ਜਿਹੜੇ ਵੱਡੇ ਮਗਮੱਛ ਬੈਠੇ ਆ ਐਸਪੀ ਐਸਐਸਪੀ ਜਿਹੜੇ ਲੈਂਦੇ ਆ ਜਿਹੜੇ ਲੁੱਟਦੇ ਆ ਭਗਵੰਤ ਮਾਨਸਿਆ ਉਹਨਾਂ ਤੇ ਕਿਤੇ ਕਾਰਵਾਈ ਕਰੇਗਾ ਤੂੰ ਲੋਕਾਂ ਨੂੰ ਕਮਰਾਹ ਕਰ ਰਿਹਾ ਉਹ ਵੀ ਡੀਜੀਪੀ ਸਾਹਿਬ ਨੂੰ ਕਾਲ ਰੜਕੀ ਆ ਤਾ ਕਰਕੇ ਪਰਚੇ ਭਰਾਵੋ ਮਨਿੰਦਰ ਤੇ ਤੱਜ ਕੀਤੇ ਗਏ ਆ ਭਾਰਤੀ ਕਿਸਾਨ ਜੁਨੀਏ ਦੇ ਇਕਤਾ ਆਗਰਾਹਾਂ ਵੱਲੋਂ ਅਸੀਂ ਅਤੀ ਸਖਤ ਨਿਖੇਧੀ ਕਰਦੇ ਆ ਜੋ ਵੀ ਪੱਤਰਕਾਰ ਭਾਈਚਾਰਾ ਪ੍ਰੋਗਰਾਮ ਦੇਣਗੇ ਇਹ ਪਰਚੇ ਰੱਜ ਕਰਾਵਾਂਗੇ ਸਰਕਾਰ ਖਬਰਦਾਰ ਹੋ ਜਾਏ ਜੇ ਮਨਿੰਦਰ ਨੂੰ ਹੱਥ ਪਾਲਿਆ ਮੈਨਾਂ ਥੱਲੇ ਅਕਮਚਾ ਦੇਾਂਗੇ ਅੱਕ ਕਿਉਂਕਿ ਪੱਤਰਕਾਰ ਭਾਈਚਾਰਾ ਲੋਕਤੰਤਰ ਦਾ ਚੌਥਾ ਥੰਮ ਹੈ ਅਗਮਾ ਤਮਾਨ ਸਿਆ ਤੂੰ ਆਦਾ ਹੁੰਦਾ ਸੀ ਤੇਰਾ ਕੇਤਰੀਵਾਲ ਕੋਤੀ মিডিਆ ਮੋਦੀ ਕੀ ਟੋਲੀ ਮੈਂ ਬੈਠਾ ਹੈ ਇਹ মিডিਆ ਬਕਾਊ ਹੈ ਇਹ মিডিਆ ਸੱਚੀਆਂ ਖਬਰਾਂ ਨਹੀਂ ਦਿਖਾਉਂਦਾ ਆ ਜਿਹੜੇ ਸੱਚੀਆਂ ਖਬਰਾਂ ਲਾਉਂਦੇ ਆ ਛੋਡੇ ਚਿੱਠੇ ਸਾਹਮਣੇ ਲਿਆਉਂਦੇ ਆ ਹੇ ਹਿੰਮਤ ਸੁਣਨ ਦੀ ਜਿਹੜਾ ਮੁੱਖ ਮੰਤਰੀ ਪੰਜਾਬ ਦਾ ਇੱਕ ਇੱਕ ਕਮੈਂਟ ਪੜਦਾ ਵੀ ਵਿਊ ਕਿਵੇਂ ਆਇਆ ਇਹ ਆਣ ਹੀ ਲੋਕਾਂ ਦੇ ਦਿਲ ਜਿੱਤੇ ਜਾਣੇ ਉਹ ਕੰਮ ਕਰਕੇ ਦਿਲ ਜਿੱਤੇ ਜਾਣੇ ਆ ਨਾ ਕੇ ਝੂਠੇ ਪਰਚੇ ਕਰਕੇ 27 ਦੇ ਵਿੱਚ ਆਉਣਾ ਤੁਸੀਂ ਮੂਲਕ ਸਿਆਹ ਬੋਟਾ ਲੈਣਾ ਲੋਕ ਤੁਹਾਨੂੰ ਰੋੜੇ ਲਾ ਲਾ ਕੇ ਪਿਆ ਕਰਨਗੇ ਗਲੀਆਂ ਵਿੱਚ ਦੀ ਭਜਾਉਣਗੇ ਤੁਹਾਨੂੰ ਗਲੀਆਂ ਵਿੱਚ ਦੀ ਜਿਹੜੇ ਛੋਟੇ ਹਾਲਾਤ ਬਣੇ ਪਏ ਆ ਤੇ ਸਾਰੇ ਲੋਕਾਂ ਨੂੰ ਆਦੇ ਆ ਜੈਤੋਂ ਵਾਲਿਓ ਦੁਕਾਨਦਾਰੋ ਰੇੜੀ ਵਾਲਿਓ ਛੋਟਾ ਵਪਾਰੀ ਕਿਸਾਨ ਮਜ਼ਦੂਰ ਜੱਥੇ ਬੰਦੀਆਂ ਸਾਰਿਆਂ ਨੂੰ ਬੇਨਤੀ ਆ ਮਨਿੰਦਰ ਤੇ ਪਰਚੇ ਆparat ਕਰਾ ਕੇ ਲੈਣਾ ਦੇ ਪ੍ਰਕਾਰ ਸਦੂਤਾ ਪਰਚੇ ਦਰਜ ਕਰਨੇ ਚਾਹੀਦੇ ਆ ਆ ਸਾਡੇ ਭਰਾਵੋ ਆਖਰ ਦੇ ਵਿੱਚ ਮੈਂ ਇੱਕ ਗੱਲ ਕਹਿ ਕੇ ਸਮਾਪਤੀ ਕਰੂੰਗਾ ਆ ਬਦਲਾ ਆਇਆ ਜਿਹਦੀ ਘਾਟ ਸੀ ਉਹਨਾਂ ਨੇ 75 ਸਾਲਾਂਾਂ ਚ 3 ਲੱਖ 50 ਲੱਖ ਕਰੋੜ ਦਾ ਕਰਜ਼ਾ ਕੀਤਾ ਇਹਨਾਂ ਨੇ 2.5 ਸਾਲਾਂ ਦੇ ਵਿੱਚ 4.5 ਲੱਖ ਕਰੋੜ ਦਾ ਕਰਜ਼ਾ ਕੀਤਾ ਉਹ ਝਟਕਲਿਆਂ ਨਾਲ ਸਰਕਾਰ ਨੇ ਚਲਦੀ ਉਹ ਸਰਕਾਰ ਗਰਾਉਂਡ ਤੋਂ ਜੜਿਆ ਦੇ ਸੀ ਚੱਲੂਗੀ ਪਿੰਡਾਂ ਤੋਂ ਚੱਲੂਗੀ ਓਏ ਆਜੇ ਪਿੰਡਾਂ ਵਾਲਿਆਂ ਤੇ ਝੂਠੇ ਪਰਚੇ ਕਰ ਰਹੇ ਆ ਉਹ ਸੱਚ ਦੀ ਆਵਾਜ਼ ਨੂੰ ਨਹੀਂ ਦਬਾ ਸਕਦਾ ਉਹ ਜਿੰਨਾ ਮਨਿੰਦਰ ਨੂੰ ਦਬਾਉਣਗੇ ਉਹਨੇ ਮਨਿੰਦਰ ਛੋਟੇ ਚ ਹੋਰ ਉੱਪਰ ਲਿਗੇ ਉਹਨੇ ਮਨਿੰਦਰ ਝਰਕਾਂ ਤੇ ਆਉਣਗੇ ਬਕਵਾਤ ਮਾਨਸਿਆ ਤੇ ਤੇਰੀ ਸੀਏਡੀ ਨੋਟ ਕਰ ਲੈ ਇਹ ਪਰਚੇ ਰੱਤ ਕਰ ਦਿਓ ਨਹੀਂ ਤਾਂ ਤੁਹਾਨੂੰ ਬਹੁਤ ਮਹਿੰਗੀ ਖੇਡ ਪਾਉਗੀ ਇਹ ਕਿਉਂਕਿ ਮੈਦਾਨ ਦੇ ਵਿੱਚ ਫੁੱਕ ਕੇ ਚੱਟਣ ਦੀ ਸਰਕਾਰ ਦੀ ਆਦਤ ਪਈ ਹੈ ਤੇ ਉਹ ਜਦੋਂ ਮੈਦਾਨ ਚਾਹੋਗੇ ਕਿਤੇ ਇਹ ਨਾ ਹੋਵੇ ਜਮਾ ਮੰਨਦੇ ਜੋ ਤੁਸੀਂ ਤੇ ਖੇਡ ਵਿੰਗੀ ਪੈ ਜੇ ਇਸ ਕਰਕੇ ਅਸੀਂ ਆਦੇ ਇਹ ਪਰਚੇ ਰੱਦ ਕੀਤੇ ਜਾਣ ਮਨਿੰਦਰਜੀਤ ਸਿੱਧੂ ਇੱਕ ਇਮਾਨਦਾਰ ਪੱਤਰਕਾਰ ਇੱਕ ਇਮਾਨਦਾਰ ਸ਼ਖਸ ਜਿਹੜਾ ਲੋਕਾਂ ਦੀ ਆਵਾਜ਼ ਚੱਕਦਾ ਜਿੱਥੇ-ਜਿੱਥੇ ਵੀ ਜਾਂਦਾ ਆ ਕੱਜਦਾ ਚਿਹਰਾਂ ਨੂੰ ਤੇ ਕਿਤੇ ਨਹੀਂ ਦਬਣ ਦਿਆਂਗੇ ਮਨਿੰਦਰਾ ਤੇਰੇ ਨਾਲ ਕੋਈ ਕਪਤਾਨੀ ਨਹੀਂ ਹੋਣ ਦਿੰਦੇ ਤੇ ਨਹੀਂ ਮਨਿੰਦਰ ਦੇ ਨਾਲ ਜੇਲ੍ਹ ਚ ਜਾਣੂ ਅਸੀਂ ਤਿਆਰ ਬੈਠੇ ਆਂ ਤੁਹਾਡਾ ਸਾਰਿਆਂ ਦਾ ਧੰਨਵਾਦ ਇਹ ਪਰਚੇ ਰੱਤ ਕਰਾ ਕੇ ਰਾਵਾਂਗੇ ਚੌਥਾ ਥਾਂ ਨੂੰ ਪਹੁੰਚਾ ਕੇ ਰਾਵਾਂਗੇ ਸਾਰੇ ਜਿੰਨੇ ਵੀ ਚੱਲ ਕੇ ਆਏ ਹੋ ਸਭ ਦਾ ਧੰਨਵਾਦ